ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਡਰਾਈਵਰ ਯੂਨੀਅਨ ਦੇ ਵੱਲੋਂ ਇਕੱਠੀ ਹੋ ਕੇ ਇੱਕ ਮੰਗ ਪੱਤਰ ਜਿਹੜਾ ਹੈ ਉਹ ਡੀਸੀ ਸਾਹਿਬ ਨੂੰ ਸੌਂਪਿਆ ਗਿਆ। ਦਰਅਸਲ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਿਯਮਾਂ ਦੇ ਵਿੱਚ ਸਖਤੀ ਕੀਤੀ ਗਈ ਹੈ ਤੇ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਜਿਹੜੇ ਚਲਾਨ ਕਮਰਸ਼ੀਅਲ ਗੱਡੀਆਂ ਦੇ ਕੀਤੇ ਜਾ ਰਹੇ ਨੇ, ਉਸ ਨੂੰ ਲੈ ਕੇ ਇਹਨਾਂ ਵੱਲੋਂ ਰੋਸ ਜ਼ਾਹਰ ਕੀਤਾ ਗਿਆ। ਤਾਂ ਇਹਨਾਂ ਦਾ ਕਹਿਣਾ ਕਿ ਹੁਣ ਤਾਂ ਡਰਾਈਵਰ ਜਿਹੜੇ ਨੇ ਦੂਜੇ ਜ਼ਿਲ੍ਹਿਆਂ ਦੇ ਵਿੱਚ ਜਾਣ ਤੱਕ ਤੋਂ ਡਰਦੇ ਨੇ। ਉਹਨਾਂ ਦਾ ਕਹਿਣਾ ਕਿ ਜਿਹੜੀਆਂ ਜੁਗਾੜੂ ਰੇਹੜੀਆਂ ਨੇ, ਜੁਗਾੜੂ ਮੋਟਰਸਾਈਕਲ ਨੇ, ਉਹਨਾਂ ਤੇ ਤਾਂ ਕੋਈ ਕਾਰਵਾਈ ਨਹੀਂ ਹੁੰਦੀ ਤੇ ਕਮਰਸ਼ੀਅਲ ਗੱਡੀਆਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਜੇਕਰ ਕਿਸੇ ਦਾ ਡਾਲਾ ਖੁੱਲ੍ਹਾ ਹੈ ਜਾਂ ਫਿਰ ਉਹ ਕੋਈ ਸਮਾਨ ਜ਼ਿਆਦਾ ਹੈ ਤਾਂ ਉਸ ਦਾ ਚਲਾਨ ਮੌਕੇ ਤੇ ਕੀਤਾ ਜਾ ਰਿਹਾ ਹੈ। ਤੇ ਇਹ ਵੀ ਕਿਹਾ ਗਿਆ ਕਿ ਕਈ ਗੱਡੀਆਂ ਜਿਹੜੀਆਂ ਨੇ ਉਹ ਆਨਲਾਈਨ ਨਹੀਂ ਚੜ੍ਹੀਆਂ ਹੋਈਆਂ, ਪਰ ਮੌਕੇ ਤੇ ਅਜਿਹੀਆਂ ਗੱਡੀਆਂ ਦਾ ਵੀ ਚਲਾਨ ਕੀਤਾ ਜਾ ਰਿਹਾ, ਜਿਸ ਦੇ ਨਾਲ ਇਹਨਾਂ ਡਰਾਈਵਰਾਂ ਦਾ ਕਹਿਣਾ ਹੈ ਕਿ ਇਹ ਕਾਫੀ ਮੰਦੀ ਹਾਲਤ ਦੇ ਵਿੱਚੋਂ ਲੰਘ ਰਹੇ ਨੇ ਤੇ ਇਹਨਾਂ ਅਪੀਲ ਕੀਤੀ ਹੈ ਸਰਕਾਰ ਨੂੰ ਕਿ ਥੋੜ੍ਹੀ ਰਿਆਇਤ ਜਿਹੜੀ ਇਹਨਾਂ ਨੂੰ ਦਿੱਤੀ ਜਾਵੇ। ਇਸੇ ਦਰਮਿਆਨ ਇਹਨਾਂ ਮੰਗ ਵੀ ਕੀਤੀ ਹੈ ਕਿ ਜਿਹੜੀਆਂ ਜੁਗਾੜੂ ਅ, ਰੇਹੜੀਆਂ ਨੇ, ਜੁਗਾੜੂ ਮੋਟਰਸਾਈਕਲ ਨੇ, ਉਹਨਾਂ ਤੇ ਤਾਂ ਕੋਈ ਕਾਰਵਾਈ ਨਹੀਂ ਹੁੰਦੀ, ਪਰ ਇਹ ਜਿਹੜੀ ਆਪਣੀ ਰੋਜ਼ੀ ਰੋਟੀ ਕਮਾ ਰਹੇ ਨੇ, ਇਹਨਾਂ ਤੇ ਅਜਿਹੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਅ, ਤੁਰੰਤ ਇਹਨਾਂ ਦੀਆਂ ਮੰਗਾਂ ਤੇ ਧਿਆਨ ਦਿੱਤਾ ਜਾਵੇ। ਤੇ ਇਸੇ ਦਰਮਿਆਨ ਇਹਨਾਂ ਵੱਲੋਂ ਹੋਰ ਕੀ ਕੁਝ ਕਿਹਾ ਗਿਆ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਬਚਨ ਸਿੰਘ, ਗੁਰੂ ਰਾਮਦਾਸ ਯੂਨੀਅਨ, ਦਾਣਾ ਮੰਡੀ।
ਕੀ ਮਾਮਲਾ ਪ੍ਰਧਾਨ ਜੀ ਜਿਹੜਾ ਅੱਜ?
ਸਾਡਾ ਮਾਮਲਾ ਇਹ ਹੈ ਜੀ, ਅੱਜ ਕੱਲ੍ਹ ਦੇ ਜਿਹੜੇ ਪੰਜਾਬ ਦੇ ਅੰਦਰ ਆਰਟੀਓ ਡੀਟੀਓ ਲਾ ਰੱਖੇ ਆ, ਕਿਉਂਕਿ ਕਮਰਸ਼ੀਅਲ ਗੱਡੀਆਂ ਨੇ, ਇੱਕ ਸ਼ਹਿਰ ਤੋਂ, ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ 'ਚ ਇਹਨਾਂ ਦਾ ਕੰਮ ਹੁੰਦਾ ਕਰਾਉਣਾ। ਪਰ ਸਾਡੇ ਡਰਾਈਵਰ ਸਾਰੇ ਡਰੇ ਬੈਠੇ ਨੇ ਕਿ ਦੂਜੇ ਜ਼ਿਲ੍ਹਿਆਂ 'ਚ ਡਰ ਤੋਂ ਜਾਣ ਤੋਂ ਡਰਦੇ ਆ। ਜੇ ਆਪਣੇ ਜ਼ਿਲ੍ਹੇ 'ਚ ਅਗਰ ਬਚ ਬਚ ਬਚਾ ਹੁੰਦਾ ਤਾਂ ਦੂਸਰੇ ਜ਼ਿਲ੍ਹਿਆਂ 'ਚ ਜਾਣ ਤੋਂ ਡਰਦੇ ਆ। ਅਸੀਂ ਇਹੀ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਇਆ, ਭਗਵੰਤ ਮਾਨ ਸਰਕਾਰ ਤੱਕ ਪਹੁੰਚਾਵੇ ਕਿ ਸਾਡੇ ਤੇ ਥੋੜ੍ਹਾ ਰਹਿਮ ਕਰੇ। ਜਿਹੜੀ ਜਗਾੜੂ ਮੋਟਰਸਾਈਕਲ ਰੇਹੜੀਆਂ ਚੱਲ ਰਹੀਆਂ, ਉਹਨਾਂ ਦੇ ਤਾਂ ਜਿੱਥੋਂ ਬਣ ਰਹੀਆਂ, ਉਹਨਾਂ ਤੇ ਤਾਂ ਕੁਛ ਕਰ ਹੋ ਨਹੀਂ ਰਿਹਾ। ਫਿਰ ਸਾਡੇ ਗੱਡੀਆਂ ਨੂੰ ਕਿਤੇ ਡਾਲਾ ਖੁੱਲੇ ਨਾਂ ਤੇ ਕੋਈ ਕਿਸੇ ਨੂੰ ਕਹਿੰਦਾ ਓਵਰ ਹਾਈਟ ਦੇ ਨਾਂ ਤੇ ਕੱਟ ਰਿਹਾ ਕਿ ਓਵਰ ਹਾਈਟ ਤੋਂ ਕੋਈ ਡਰਾਈਵਰ ਪਾਉਂਦਾ ਨਹੀਂ, ਪਰ ਮਜਬੂਰਨ ਹੋ ਕੇ ਪਾਉਣਾ ਪੈਂਦਾ। ਜਿਹੜੇ ਇਹ ਮੋਟਰਸਾਈਕਲ ਰੇਹੜੀਆਂ ਇਹ ਤੁਰੀਆਂ ਫਿਰਦੀਆਂ, ਕੋਈ ਫੀਟਰ ਰੇੜੇ ਤੁਰੇ ਫਿਰਦੇ ਆ, ਇਹਨਾਂ ਦਾ ਕੋਈ ਪੁੱਛ ਗਿੱਛ ਹੀ ਹੈ ਨਹੀਂਗਾ। ਇੱਕ ਗੱਲ ਹੋਰ ਹੈ ਸਾਹਿਬ ਕਿ ਆਨਲਾਈਨ ਕੋਈ ਗੱਡੀਆਂ ਨਹੀਂ ਚੜ੍ਹੀਆਂ। ਅੱਜ ਕੱਲ੍ਹ ਤਾਂ ਸਭ ਪ੍ਰਸ਼ਾਸਨ ਦੇ ਅਧਿਕਾਰੀ ਉੱਥੇ ਖੜ੍ਹ ਜਾਂਦੇ, ਨਾਲ ਦੇ ਨਾਲ ਸਰਚ ਮਾਰਦੇ, ਆਨਲਾਈਨ ਚੱਕ ਲੈਂਦੇ ਵੀ ਗੱਡੀਆਂ ਨੂੰ ਇਹਦਾ ਟੈਕਸ ਭਰਿਆ ਕਿ ਨਹੀਂ ਭਰਿਆ। ਪਰ ਬਹੁਤ ਸੀ ਗੱਡੀਆਂ ਇਹੋ ਜਿਹੀਆਂ ਨੇ ਜਿਹੜੇ ਆਨਲਾਈਨ ਨਹੀਂ ਚੜ੍ਹੀਆਂ ਤੇ ਉਹਨਾਂ ਦਾ ਫਿਰ ਵੀ ਉਹਨਾਂ ਦੇ ਜੁਰਮਾਨੇ ਪਾਏ ਜਾ ਰਹੇ ਆ ਕਿ ਉਹ ਸਰਕਾਰ ਉਹਨੂੰ ਵਾਪਸ ਦਊਗੀ। ਇਹ ਚੀਜ਼ ਤਾਂ ਦੇਖਣੀ ਪਊਗੀ ਨਾ ਸਰਕਾਰ ਨੂੰ। ਕੱਟੀ ਤੋਂ ਜਾਂਦੇ ਆਨਲਾਈਨ ਤੇ ਬਹੁਤ ਆਇਆ, ਜੇ ਆਨਲਾਈਨ ਨਹੀਂ ਚੜ੍ਹੀਆਂ ਤੇ ਪਾਸਿੰਗ ਸਭ ਟੈਕਸ ਭਰੀ ਬੈਠੇ ਆ। ਇਹ ਸਰਕਾਰ ਨੂੰ ਇਹ ਚੀਜ਼ ਦੇਖਣੀ ਪਊਗੀ ਵੀ ਇੱਕਦਮ ਬਹੁਤ ਕਰ ਰਿਹਾ ਧੱਕਾ ਡਰਾਈਵਰ। ਮੈਂ ਕਿਹਾ ਇਹ ਸਰਕਾਰੀ ਸਰਕਾਰ ਦੇ ਕਮਾਊ ਪੁੱਤਰ ਗਿਣੇ ਜਾਂਦੇ ਆ।
ਨਹੀਂ, ਜਿਹੜੀਆਂ ਤੁਸੀਂ ਕਹਿੰਦੇ ਹੋ ਵੀ ਆਨਲਾਈਨ ਗੱਡੀਆਂ ਨਹੀਂ ਚੜੀਆਂ, ਮਤਲਬ ਉਹਨਾਂ ਦੇ ਕਾਗਜ਼ ਪੱਤਰ ਪੂਰੇ ਆ, ਪਰ ਸਰਕਾਰ ਦੀ ਗਲਤੀ ਕਾਰਨ ਨਹੀਂ ਆਉਂਦੇ।
ਹਾਂ, ਇਹ ਸਰਕਾਰ ਦੀ ਗਲਤੀ ਕਾਰਨ ਜੀ। ਡਰਾਈਵਰ ਹੁਣ ਸਾਰੇ ਖੜੇ ਆ ਇਹਦੇ ਵਿੱਚ ਬਹੁਤ ਗੱਡੀਆਂ ਦੇ ਜਿਹੜੇ ਆਨਲਾਈਨ ਨਹੀਂ ਚੜ੍ਹਨ ਚਾਹ ਰਹੀਆਂ ਤੇ ਉਹ ਚਲਾਨ ਤੋਂ ਫੇਰ ਡਰਦੇ ਆ ਬਾਹਰ ਜਾਣ ਤੋਂ।
ਕਾਗਜ਼ ਪੱਤਰ ਹੈਗੇ ਉਹਨਾਂ ਕੋਲ?
ਕਾਗਜ਼ ਪੱਤਰ ਸਾਰੇ ਹੈਗੇ ਉਹਨਾਂ ਕੋਲ, ਤੇ ਜਿਹੜੇ ਜਗਾਰੂ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਚ ਆਈ ਜਾਂਦਾ, ਉਹਨਾਂ ਦਾ ਕੋਈ ਪੁੱਛ ਗਿੱਛ ਹੀ ਹੈ ਨਹੀਂ।
ਕੀ ਕਾਰਨ ਮੰਨਦੇ ਹੋ ਵੀ ਜਿਹੜੇ ਜਗਾੜੂ ਰੇਹੜੀਆਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਵੀ ਤੁਹਾਡੇ ਵੱਲੋਂ ਵਿੱਢਿਆ ਗਿਆ ਤੇ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੀ?
ਇਹ ਤੋਂ ਜੀ ਇੱਕ ਸਿਰਫ ਇੱਕ ਬੋਲ ਹੀ ਆ ਭਗਵੰਤ ਮਾਨ ਜੀ ਜਾਂਦਾ ਜੇ ਕਿਉਂਕਿ ਸਾਨੂੰ ਜਿਹੜਾ ਹਾਈ ਕੋਰਟ ਵੱਲੋਂ ਅਸੀਂ ਜਿੱਤਿਆ ਸੀਗਾ ਕੇਸ, ਉਹਦਾ ਇੱਕ ਲੈਟਰ ਨਿਕਲਿਆ ਸੀਗਾ ਤੇ ਪੂਰੇ ਪੰਜਾਬ ਦੇ ਅੰਦਰ ਹਲਚਲ ਮਚ ਗਈ ਸੀ। ਫਿਰ ਉਹਨਾਂ ਨੇ ਅੰਦੋਲਨ ਜਿਹੜਾ ਕੀਤਾ, ਭਗਵੰਤ ਮਾਨ ਤੋਂ ਇੱਕ ਰਾਤ ਇੱਕ ਦਿਨ ਵੀ ਨਹੀਂ ਜਰਿਆ ਗਿਆ, ਉਹਨੇ ਦੂਜੇ ਦਿਨ ਸਵੇਰੇ ਉੱਠਣ ਸਾਰੇ ਉਹਨਾਂ ਹਰੀ ਝੰਡੀ ਦੇ ਦਿੱਤੀ। ਕਿਉਂ ਸੈਂਟਰ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ ਫੌਜੀ ਫੌਜ ਦਾ ਬਣਾਇਆ ਸੀਗਾ ਚਾਰ ਸਾਲਾਂ ਦਾ, ਕਿੰਨਾ ਕੁਝ ਹੋਇਆ ਪੂਰੇ ਪੰਜਾ- ਆਪਣੇ ਇੰਡੀਆ ਦੇ ਵਿੱਚ, ਰੇਲ ਅੰਦੋਲਨ, ਰੇਲਾਂ ਤੋੜ, ਬਹੁਤ ਕੁਝ ਕੀਤਾ ਉਹਨਾਂ ਨੇ, ਪਰ ਉਹ ਟੱਸ ਤੋਂ ਮਸ ਨਹੀਂ ਹੋਏ, ਉਹ ਆਪਣੇ ਉਹ ਤੇ ਬਰਕਰਾਰ ਰਿਹਾ। ਪਰ ਆ ਪੰਜਾਬ ਸਰਕਾਰ ਨੂੰ ਜੁਗਾੜੂ ਮੋਟਰਸਾਈਕਲ ਰਹਿਣ ਦਾ ਹਾਈ ਕੋਰਟ ਦਾ ਜਿਹੜਾ ਆਇਆ ਸੀਗਾ ਤੇ ਇਹਨਾਂ ਤੋਂ ਇੱਕ ਇੱਕ ਦਿਨ ਚ ਹੀ ਨਹੀਂ ਜਰਿਆਗਾ ਤਾਂ ਨਾਲ ਨਾਲ ਛੂਟ ਦੇਤੀ ਉਹਨਾਂ ਨੂੰ। ਉਹਨਾਂ ਦੀ ਛੂਟ ਦੀ ਵਜ੍ਹਾ ਨਾਲ ਤਾਂ ਤੋਂ ਬਹੁਤ ਬਣ ਰਿਹਾ ਦੁਨੀਆ ਭਰ ਦੇ ਉਹਨਾਂ ਦੇ ਨਾਲੇ ਵੀਡੀਓ ਆਈਆਂ ਪ- ਪਈਆਂ ਨੇ ਵੀ ਰੋਜ਼ ਕਿੰਨੇ ਕੋਈ ਕਿੰਨੇ ਬਣ ਰਿਹਾ, ਕਿੰਨੇ ਬਣੇ, ਪੂਰੇ ਪੰਜਾਬ 'ਚ ਬਣੀ ਜਾਂਦੇ ਆ।
ਲੱਗਦਾ ਵੀ ਮਿਸਤਰੀ ਜਿਹੜੇ ਬਣਾਉਂਦੇ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨ ਦੀ ਲੋੜ ਆ ਸਰਕਾਰ ਨੂੰ?
ਹਾਂਜੀ, ਉਹਨਾਂ ਦੇ ਖਿਲਾਫ ਇਹੀ ਇਹੀ ਦੇਣ ਆਇਆ ਇਸੇ ਮੰਗ ਪੱਤਰ ਦੇ ਵੀ ਉਹਨਾਂ ਦੇ ਵਾਰ ਕਾਰ- ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਰੋਕ ਲਾਈ ਜਾਵੇ। ਨਹੀਂ ਤਾਂ ਕੁਛ ਕੋਈ ਟਾਈਮ ਇਹੋ ਜਿਹਾ ਹੀ ਆਊਗਾ, ਕੱਲਾ ਕੈਮਾ ਨਹੀਂ ਪੱਟਣਾ, ਬਾਕੀ ਕਈ ਗੱਡੀਆਂ ਦੇ ਕੱਲਾ ਕੈਮਾ ਨਹੀਂ ਪੱਟਣਾ, ਫਿਰ ਉਹ ਜੁਗਾੜ ਬਣ ਜਾਣਗੀਆਂ, ਉਹਨਾਂ ਦੀ ਨੰਬਰ ਪਲੇਟ ਵੀ ਨਹੀਂ ਆਊਗੀ। ਅੱਜ ਕੱਲ੍ਹ ਦੇ ਟਾਈਮ ਤੇ ਜੇ ਅਸੀਂ ਗੱਡੀਆਂ ਕੋਈ ਇੱਕ ਦੂਜੇ ਦੇ ਨਾਂ ਤੇ ਕਰਾਉਂਦੇ ਹਾਂ, ਉਹਦੇ ਪਚਵੰਜਾ ਸੌ, ਪੰਜ ਛੇ ਹਜ਼ਾਰ ਰੁਪਇਆ ਲੱਗ ਜਾਂਦਾ। ਤੇ ਆ ਜਿਹੜੇ ਜੁਗਾੜੂ ਮੋਟਰਸਾਈਕਲ ਰੇਹੜੀ, ਇਹਨਾਂ ਦਾ ਕੁਝ ਵੀ ਨਹੀਂ ਲੱਗ ਰਿਹਾ, ਕੋਈ ਐਫੀਡੇਵਿਟ ਕਿਵੇਂ ਕਰੀ ਜਾਂਦੇ ਇੱਕ ਦੂਜੇ ਦੇ ਨਾਂ, ਕੋਈ ਪਤਾ ਨਹੀਂ ਲੱਗ ਰਿਹਾ ਇਹਨਾਂ ਦਾ। ਸਰ
ਲੱਗਦਾ ਨਹੀਂ ਵੀ ਪੰਜਾਬ ਸਰਕਾਰ ਮਾਨਯੋਗ ਅਦਾਲਤ ਦੇ ਹੁਕਮਾਂ ਨੂੰ ਵੀ ਨਹੀਂ ਮੰਨ ਰਹੀ?
ਜਮਾਂ ਹੀ ਨਹੀਂ ਮੰਨ ਰਹੀ ਹੈਗਾ ਸਾਨੂੰ। ਇਸ ਕਰਕੇ ਸੁਪਰੀਮ ਕੋਰਟ ਦਾ ਫਿਰ ਦਰਵਾਜ਼ਾ ਖਟਖਟਾਉਣਾ ਪਊਗਾ ਜੇ ਇਹੀ ਹਿਸਾਬ ਰਹੇਗਾ ਜੀ। ਅਸੀਂ ਤਾਂ ਬੇਨਤੀ ਕਰਾਣਾ ਮੰਗ ਮੰਗਣ ਆਇਆ, ਦੇਖੋ ਸਾਡੀ ਆਵਾਜ਼ ਤੱਕ ਪਹੁੰਚ ਜਾਣੀ ਤਾਂ ਅਸੀਂ ਸੁਪਰੀਮ ਕੋਰਟ ਤੱਕ ਪਹੁੰਚ ਕਰਨੇ ਪਊ ਸਾਨੂੰ।
ਪ੍ਰਧਾਨ ਜੀ, ਕੀ ਨਾਮ ਹੈ ਜੀ, ਕਿਹੜੀ ਯੂਨੀਅਨ?
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਸ਼੍ਰੀ ਬਾਲਾ ਜੀ ਪਿਕਅਪ ਯੂਨੀਅਨ ਮੌੜ ਦੇ ਪ੍ਰਧਾਨ ਮੰਗਾ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਮੰਗ ਪੱਤਰ ਦੇਣਾ?
ਮੰਗ ਪੱਤਰ ਸਾਡਾ ਇਹ ਹੈ ਜੀ ਵੀ ਜੋ ਜੁਗਾੜੂ ਵਹੀਕਲ ਚੱਲ ਰਹੇ ਨੇ, ਇਹਨਾਂ ਨੂੰ ਬੰਦ ਕੀਤਾ ਜਾਵੇ। ਜੋ ਇਹਨਾਂ ਨੂੰ ਬਣਾ ਰਹੇ ਨੇ ਮਿਸਤਰੀ, ਉਹਨਾਂ ਤੇ ਪਾਬੰਦੀ ਲੱਗੇ। ਤੇ ਜੇ ਨਹੀਂ ਇਹ ਕਹਿੰਦਾ ਸਰਕਾਰ ਅੱਜ ਸਾਡੀ ਸੁਣਵਾਈ ਕਰਦੀ, ਤਾਂ ਆਉਣ ਵਾਲੇ ਸਮੇਂ ਤੱਕ ਫਿਰ ਅਸੀਂ ਦੇਖਾਂਗੇ, ਆਪਦਾ ਕੋਈ ਤਿੱਖਾ ਸੰਘਰਸ਼ ਲੜਾਂਗੇ, ਕੋਈ ਕਰਾਂਗੇ, ਸੋਚਾਂ।
ਕੀ ਕਾਰਨ ਮ-
ਪੰਜਾਬ ਸਰਕਾਰ ਵੱਲੋਂ ਤਾਂ ਇਹਨਾਂ ਨੂੰ ਹਰੀ ਝੰਡੀ ਦਿੱਤੀ ਗਈ ਹੈ।
ਜੇ ਹਰੀ ਝੰਡੀ ਦਿੱਤੀ ਹੈ, ਫਿਰ ਗਾਹਾਂ ਅਸੀਂ ਦੇਖਣਾ ਜੀ। ਹੁਣ ਗਾਹਾਂ ਆਉਣ ਵਾਲਾ ਸਮਾਂ ਫਿਰ ਦੱਸੂ, ਅਸੀਂ ਇਹਦਾ ਜਵਾਬ ਦੇਵਾਂਗੇ, ਫਿਰ ਵੋਟਾਂ ਰਾਹੀਂ ਦੇਵਾਂਗੇ।
ਲੱਗਦਾ ਨਹੀਂ ਵੀ ਗਲਤ ਹੈ?
ਗਲਤ ਤਾਂ ਗਲਤ ਹੀ ਕਹਿ ਰਹੇ ਅਸੀਂ ਇਸ
ਕੀ ਕੀ ਕਾਰਨ ਮੰਨਦੇ ਹੋ ਵੀ ਇੱਕ ਪਾਸੇ ਜਿਹੜੇ ਟੈਕਸ ਭਰਦੇ ਨੇ ਉਹਨਾਂ ਤੇ ਤਾਂ ਤੁਸੀਂ ਕਿਹਾ ਕਿ ਰੋਕਿਆ ਜਾ ਰਿਹਾ, ਚਲਾਨ ਕੱਟੇ ਜਾ ਰਹੇ, ਪਰ ਦੂਸਰੇ ਪਾਸੇ ਜਿਨ੍ਹਾਂ ਕੋਲ ਕੋਈ ਕਾਗਜ਼ ਪੱਤਰ ਨਹੀਂ, ਕੋਈ ਚਲਾਨ ਅ, ਨੰਬਰ ਨਹੀਂ ਹੈਗੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ। ਕੀ ਕਾਰਨ ਮੰਨਦੇ ਹੋ?
ਕਾਰਨ ਜੀ ਇਹ ਵੋ- ਵੋਟਾਂ ਭਾਰੂ ਮੰਨ ਰਹੇ ਨੇ ਵੀ ਉਹਨਾਂ ਦੀਆਂ ਵੋਟਾਂ ਜ਼ਿਆਦਾ ਹੈ, ਗਰੀਬ ਜਨਤਾ ਮੰਨ ਰਹੇ ਆ ਉਹਨਾਂ ਨੂੰ, ਤੇ ਸਾਨੂੰ ਇਹ ਕਹਿੰਦੇ ਕਿ ਤਕੜੇ ਮੰਨ ਰਹੇ ਆ ਵੀ ਇਹ ਗੱਡੀਆਂ ਵਾਲੇ ਤਕੜੇ ਆ। ਇੱਕ ਛੇ ਹਜ਼ਾਰ ਰੁਪਏ ਦਾ ਲੈ ਕੇ ਪੁਰਾਣਾ ਮੋਟਰਸਾਈਕਲ ਅਗਲਾ ਬਿਨਾਂ ਕਾਪੀ ਕਾਗਜ਼ ਵਾਲਾ, ਉਹਦੇ 'ਚ ਪੰਦਰਾਂ ਹਜ਼ਾਰ ਦੀ ਰੇਹੜੀ ਚੜਾ ਲੈਂਦਾ, ਉਹ ਤਾਂ ਲੈ ਕੇ ਤੁਰਿਆ ਫਿਰਦਾ ਹੈਗਾ, ਹਜ਼ਾਰ ਰੁਪਏ ਦਾ ਗੇੜਾ ਭਰ ਕੇ ਵਗ ਜਾਂਦਾ ਹੈ। ਤੇ ਗੱਡੀ ਵਾਲਾ ਜਿਹੜਾ ਅੱਜ ਪੰਦਰਾਂ ਹਜ਼ਾਰ ਜਿਹਦੀ ਕਿਸ਼ਤ ਹੈਗੀ, ਉਹ ਖੜਾ ਹੈਗਾ, ਜਿਹਨੇ ਕੋਈ ਪੰਜ ਚਾਰ ਲੱਖ ਗੱਡੀ ਤੇ ਲਾਇਆ ਹੈਗਾ। ਕਿਸ਼ਤਾਂ ਤੇ ਗੱਡੀਆਂ ਨੇਗੀਆਂ, ਸਾਡਾ ਚੁੱਲ੍ਹਾ ਬੰਦ ਕਰਤਾ, ਉਹਨਾਂ ਦੇ ਚੁੱਲ੍ਹੇ ਚੱਲਦੇ ਆ।
ਲੱਗਦਾ ਨਹੀਂ ਇਹਦੇ ਨਾਲ ਚੋਰੀ ਨੂੰ ਵੀ ਬੜਾਵਾ ਮਿਲਦਾ, ਕਿਉਂਕਿ ਕਈ ਜਿਹੜੇ ਕਾਗਜ਼ ਪੱਤਰਾਂ ਤੋਂ ਬਗੈਰ ਹੀ ਹੈ, ਹੋ ਸਕਦਾ ਵੀ ਉਹ ਚੋਰੀ ਤੇ ਵੀ ਹੋਣ।
ਇਹ ਜਿਹੜੇ ਜਗਾੜੂ ਵਹੀਕਲ ਹੈ ਜੀ, ਕਹਿੰਦੇ ਇਹਨਾਂ 'ਚ ਪੰਜਾਹ ਫੀਸਦ, ਸਾਡਾ ਕਹਿਣ ਦਾ ਮਕਸਦ ਹੈ ਵੀ ਇਹਨਾਂ 'ਚ ਚੋਰੀ ਦੇ ਹੀ ਆ। ਜੇ ਇਹਨਾਂ ਦੇ ਕਾਪੀ ਕਾਗਜ਼ ਵੀ ਚੈੱਕ ਕਰੇ ਜਾਣ, ਕਹਿੰਦੇ ਅੱਧੇ ਹੀ ਮਿਲਣਗੇ।